ਯੂ ਐਸ ਵਿੱਚ ਭਾਰੀ ਤੌਰ ਦੇ ਉੱਤੇ ਡਿਪੋਰਟੇਸ਼ਨ ਡਰਾਈਵ ਚੱਲਦੀ ਪਈ ਆ ਔਰ ਇਸੇ ਵਾਸਤੇ ਲਗਾਤਾਰ ਇਲੀਗਲ ਇਮੀਗ੍ਰੈਂਟਸ ਨੂੰ ਲੱਭਣ ਵਾਸਤੇ ਛਾਪੇਮਾਰੀਆਂ ਹੋ ਰਹੀਆਂ ਨੇ। ਇਸ ਕਦਰ ਹੋ ਰਹੀਆਂ ਨੇ ਕਿ ਭਾਵੇਂ ਉਹ ਜਨਤਕ ਥਾਵਾਂ ਨੇ, ਭਾਵੇਂ ਉਹ ਸਕੂਲਸ ਨੇ, ਭਾਵੇਂ ਉਹ ਮਾਲਸ ਨੇ, ਭਾਵੇਂ ਉਹ ਚਰਚਿਜ਼ ਨੇ, ਗੁਰਦੁਆਰਾ ਸਾਹਿਬ ਨੇ, ਲਗਾਤਾਰ ਛਾਪੇਮਾਰੀਆਂ ਹੋ ਰਹੀਆਂ ਨੇ। ਈਵਨ ਘਰਾਂ ਦੇ ਵਿੱਚ ਜਾ ਕੇ ਪੁਲਿਸ ਜਿਹੜੀ ਹੈ ਉਹ ਪੁੱਛ ਪੜਤਾਲ ਕਰਦੀ ਪਈ ਹੈ, ਛਾਪੇਮਾਰੀਆਂ ਕਰਦੀ ਪਈ ਹੈ। ਇਸ ਤੋਂ ਬਚਣ ਵਾਸਤੇ ਪਹਿਲਾਂ ਤਾਂ ਜਿਹੜੇ ਕੁਝ ਇਮੀਗ੍ਰੈਂਟਸ ਸੀ ਉਹਨਾਂ ਨੇ ਆਪਣੀਆਂ ਜੌਬਸ ਛੱਡ ਦਿੱਤੀਆਂ, ਜਿੱਥੇ ਕੰਮ ਕਰ ਰਹੇ ਸੀ ਉੱਥੋਂ ਉਹ ਵਾਪਸ ਆਪੋ ਆਪਣੇ ਘਰੇ ਚਲੇ ਗਏ, ਯਾਨੀ ਕਿ ਅਮਰੀਕਾ ਦੇ ਵਿੱਚ ਜਿੱਥੇ ਉਹ ਰਹਿੰਦੇ ਸੀ ਕਈ ਉੱਥੇ ਚਲੇ ਗਏ, ਕਈ ਆਪਣੇ ਰਿਸ਼ਤੇਦਾਰਾਂ ਦੇ ਘਰੇ ਚਲੇ ਗਏ ਔਰ ਆਪਣੇ ਆਪ ਨੂੰ ਉੱਥੇ ਕੰਸੋਲੀਡੇਟ ਕਰ ਲਿਆ, ਉੱਥੇ ਆਪਣੇ ਆਪ ਨੂੰ ਕਮਰਿਆਂ ਦੇ ਵਿੱਚ ਬੰਦ ਕਰ ਲਿਆ ਕਿ ਸਾਨੂੰ ਸਰਕਾਰ ਆ ਕੇ ਫੜ ਨਾ ਲਵੇ, ਪੁਲਿਸ ਆ ਕੇ ਫੜ ਨਾ ਲਵੇ, ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ ਅਸੀਂ ਅਮਰੀਕਾ ਆਏ ਹਾਂ ਤੇ ਅਸੀਂ ਇੱਥੋਂ Deport ਨਾ ਹੋ ਜਾਈਏ। ਇਸ ਤੋਂ ਬਚਣ ਵਾਸਤੇ ਪਹਿਲਾਂ ਤਾਂ ਇਹ ਰਾਹ ਲੱਭਿਆ ਸੀ, ਪਰ ਹੁਣ ਇੱਕ ਹੋਰ ਰਾਹ ਲੱਭ ਲਿਆ ਗਿਆ। ਉਹ ਰਾਹ ਖਾਸ ਤੌਰ ਦੇ ਉੱਤੇ ਨਵੇਂ ਨਿਯਮਾਂ ਦੇ ਆਧਾਰ ਤੇ ਵੀ ਲੱਭਿਆ ਗਿਆ ਔਰ ਉਸ ਰਾਹ ਨੂੰ ਲੈ ਕੇ ਉਹਨਾਂ ਬੱਚਿਆਂ ਦੇ ਜਿਹੜੇ ਮਾਪੇ ਨੇ ਉਹ ਵੀ ਹੁਣ ਇਹੀ ਉਮੀਦ ਕਰ ਰਹੇ ਆ ਕਿ ਉਹ ਰਾਹ ਉਹਨਾਂ ਦੇ ਵਾਸਤੇ ਸੁਖਾਲਾ ਰਵੇ। ਜਿਹੜੇ ਪੈਸੇ ਲਾ ਕੇ ਉਹਨਾਂ ਨੇ ਆਪਣੇ ਬੱਚੇ ਬਾਹਰ ਭੇਜੇ ਨੇ ਉਹਨਾਂ ਵਾਸਤੇ ਕੋਈ ਦਿੱਕਤ ਨਾ ਆਵੇ, ਉਹ ਚਾਲੀ ਲੱਖ ਪੰਜਾਹ ਲੱਖ ਰੁਪਈਆ ਡੁੱਬ ਨਾ ਜਾਵੇ। ਇਸ ਵਾਸਤੇ ਉਹਨਾਂ ਦੀ ਵੀ ਉਮੀਦ ਆ ਕਿ ਉਹ ਇਹ ਰਾਹ ਅਖਤਿਆਰ ਕਰ ਲੈਣ। ਹੁਣ ਇਹ ਰਾਹ ਹੈ ਕੀ? ਪਹਿਲਾਂ ਤਾਂ ਜਦੋਂ ਹੁਣ ਵਾਰ-ਵਾਰ ਇਹ ਖਬਰਾਂ ਆ ਰਹੀਆਂ ਨੇ ਕਿ ਸਵਾ ਲੱਖ ਦੇ ਕਰੀਬ ਜਾਂ ਡੇਢ ਲੱਖ ਦੇ ਵੀ ਕਰੀਬ ਈਵਨ ਸ਼ਨਾਖਤ ਜਿਹੜੀ ਆ ਉਹ ਕੀਤੀ ਹੋਈ ਹੈ, ਬਸ ਅਜੇ ਲੱਭਣੇ ਬਾਕੀ ਹੈ, ਉਹਨਾਂ ਨੂੰ ਰਜਿਸਟਰ ਕਰਨਾ ਬਾਕੀ ਹੈ, ਉਸ ਤੋਂ ਬਾਅਦ ਡਿਪੋਰਟੇਸ਼ਨ ਹੋ ਜੂਗੀ। ਇਹ ਇਹਦੇ ਨਾਲ ਨਾਲ ਇਹਦੇ ਪੈਰਲਲ ਛਾਪੇਮਾਰੀਆਂ ਵੀ ਚੱਲਦੀਆਂ ਪਈਆਂ ਨੇ। ਪੂਰੇ ਅਮਰੀਕਾ ਦੇ ਵਿੱਚ ਥਾਂ ਥਾਂ ਦੇ ਉੱਤੇ ਛਾਪੇਮਾਰੀਆਂ ਹੋ ਰਹੀਆਂ ਨੇ, ਥਾਂ ਥਾਂ ਦੇ ਉੱਤੇ ਜਾ ਕੇ ਇਲੀਗਲ ਇਮੀਗ੍ਰੈਂਟਸ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਇਹਦੇ ਦਰਮਿਆਨ ਜਿੱਥੇ ਪਹਿਲਾਂ ਜਿਵੇਂ ਦੱਸਿਆ ਕਿ ਜਿਹੜੇ ਨੌਜਵਾਨ, ਜਿਹੜੇ ਲੋਕ ਅਮਰੀਕਾ ਦੇ ਵਿੱਚ ਸੀ, ਜਿਹੜੇ ਕਥਿਤ ਤੌਰ ਦੇ ਉੱਤੇ ਇਲੀਗਲੀ ਉੱਥੇ ਗਏ ਸੀ ਜਾਂ ਫਿਰ ਗਾਹੇ ਬਗਾਹੇ ਜਾਣੇ ਅਣਜਾਣੇ ਇਲੀਗਲੀ ਉੱਥੇ ਗਏ ਸੀ, ਉਹਨਾਂ ਨੇ ਆਪਣੀਆਂ ਨੌਕਰੀਆਂ ਜਿਹੜੀਆਂ ਨੇ ਉਹ ਛੱਡ ਦਿੱਤੀਆਂ ਨੇ। ਜਿਨ੍ਹਾਂ ਦੇ ਕੋਲ ਦਸਤਾਵੇਜ਼ ਨਹੀਂ ਹੈਗੇ, ਮਤਲਬ ਕਿ ਉਹਨਾਂ ਨੇ ਆਪਣੀਆਂ ਨੌਕਰੀਆਂ ਛੱਡ ਦਿੱਤੀਆਂ ਨੇ ਤਾਂ ਕਿ ਉੱਥੇ ਉਹਨਾਂ ਨੂੰ ਆ ਕੇ ਲੱਭਿਆ ਨਾ ਜਾ ਸਕੇ, ਕੋਈ ਉਹਨਾਂ ਦੀ ਟਿੱਪ ਨਾ ਦੇ ਦੇਵੇ, ਕੋਈ ਉਹਨਾਂ ਨੂੰ ਫੜਾ ਨਾ ਦੇਵੇ। ਇਸ ਵਾਸਤੇ ਆਪੋ ਆਪਣੀਆਂ ਨੌਕਰੀਆਂ ਵੀ ਕਹਿੰਦੇ ਛੱਡ ਗਏ ਨੇ ਔਰ ਘਰਾਂ ਦੇ ਵਿੱਚ ਜਾ ਕੇ ਬਹਿ ਗਏ ਨੇ, ਬੰਦ ਹੋ ਗਏ ਨੇ ਘਰਾਂ ਦੇ ਵਿੱਚ। ਈਵਨ ਕਿ ਕਈ ਆਪਣੇ ਘਰੋਂ ਪੈਸੇ ਮੰਗਾਉਣ ਲਈ ਵੀ ਮਜਬੂਰ ਹੋ ਰਹੇ ਨੇ ਕਿ ਵੱਧ ਪੈਸੇ ਹੋਰ ਮੰਗਾ ਲਏ ਜਾਣ ਤਾਂ ਕਿ ਗੁਜ਼ਾਰਾ ਹੋ ਜਾਵੇ। ਤੇ ਦੂਜੇ ਪਾਸੇ ਇੱਕ ਨਵਾਂ ਰਾਹ ਕਹਿੰਦੇ ਹੁਣ ਲੱਭਿਆ ਆ, ਇੱਕ ਨਵਾਂ ਇੱਕ ਨਵੀਂ ਉਮੀਦ ਜਿਹੜੀ ਹੈ ਉਹਨਾਂ ਗੈਰ ਦਸਤਾਵੇਜ਼ੀ ਇਮੀਗ੍ਰੈਂਟਸ ਦੇ ਵਾਸਤੇ ਜਾਗੀ ਹੈ। ਉਹ ਉਮੀਦ ਕੈਨੇਡਾ ਬਣ ਕੇ ਸਾਹਮਣੇ ਆਈ ਹੈ ਜਾਂ ਹੋਰ ਮੁਲਕ ਜਿਹੜੇ ਨੇ, ਪਰ ਕੈਨੇਡਾ ਖਾਸ ਕਰਕੇ ਇਸ ਕਰਕੇ ਵੀ ਕਿਉਂਕਿ ਕੈਨੇਡਾ ਨੇ ਇੱਕ ਪਾਸੇ ਜਿੱਥੇ ਅਮਰੀਕਾ ਦੇ ਵੱਲੋਂ ਡਿਪੋਰਟੇਸ਼ਨ ਸ਼ੁਰੂ ਕਰ ਦਿੱਤੀ ਜਾਂਦੀ ਹੈ, Trump ਸਰਕਾਰ ਵੱਲੋਂ ਡਿਪੋਰਟੇਸ਼ਨ ਸ਼ੁਰੂ ਕਰ ਦਿੱਤੀ ਜਾਂਦੀ ਹੈ, ਹੁਣ ਇੱਥੇ ਇਹ ਵਿਚਾਰਿਆ ਜਾ ਸਕਦਾ ਕਿ ਕੈਨੇਡਾ ਵੀ ਤਾਂ ਕਹਿ ਰਿਹਾ ਸੀ ਕਿ ਉਹਨਾਂ ਨੇ ਵੀ ਇਲੀਗਲ ਇਮੀਗ੍ਰੈਂਟਸ ਵਾਲੇ ਮਸਲੇ ਨੂੰ ਵਿਚਾਰਨਾ ਆ, ਉਹਨੂੰ ਹੱਲ ਕਰਨਾ ਆ, ਔਰ ਪਹਿਲਾਂ ਇਹ ਵੀ ਖਬਰਾਂ ਆ ਰਹੀਆਂ ਸੀ ਕਿ ਅਮਰੀਕਾ ਤੋਂ ਪਹਿਲਾਂ ਕੈਨੇਡਾ ਹੀ ਸ਼ੁਰੂ ਕਰ ਦੇਵੇ।
ਕਿਉਂਕਿ ਜਸਟਨ ਟਰੂਡੋ ਦੀ ਜਿਹੜੀ ਸਰਕਾਰ ਸੀ ਉਹ ਉਸ ਵੇਲੇ ਬੜੇ ਹੀ ਗੁੰਝਲਦਾਰ ਤਰੀਕੇ ਦੇ ਨਾਲ ਫਸੀ ਹੋਈ ਸੀ, ਜਾਂ ਈਵਨ ਜਸਟਨ ਟਰੂਡੋ ਬੜੇ ਗੁੰਝਲਦਾਰ ਤਰੀਕੇ ਨਾਲ ਫਸੇ ਹੋਏ ਸੀ ਔਰ ਉੱਥੇ ਤੱਕ ਤਾਂ ਨਵੇਂ ਅਹੁਦੇਦਾਰ ਦੇ ਵਾਸਤੇ ਵੀ ਚਰਚਾਵਾਂ ਸ਼ੁਰੂ ਹੋ ਗਈਆਂ ਸੀਗੀਆਂ। ਇਹਦੇ ਦਰਮਿਆਨ ਹੁਣ ਕੈਨੇਡਾ ਨੇ ਇੱਕ ਹੋਰ ਪਲਾਨ ਇਨੀਸ਼ੀਏਟ ਕੀਤਾ ਆ। ਗਲੋਬਲੀ ਜੋ ਹਾਲਾਤ ਬਣਦੇ ਪਏ ਨੇ ਉਹਨਾਂ ਦੇ ਮੱਦੇਨਜ਼ਰ ਇੱਕ ਹੋਰ ਪਲਾਨ ਇਨੀਸ਼ੀਏਟ ਕੀਤਾ, ਜਿਸ ਦੇ ਆਧਾਰ ਦੇ ਉੱਤੇ ਬਾਰਾਂ ਮਹੀਨੇ ਦਾ ਘੱਟੋ ਘੱਟ ਪਰਮਿਟ ਜਿਹੜਾ ਉਹ ਦਿੱਤਾ ਜਾਵੇਗਾ। ਬਾਰਾਂ ਮਹੀਨੇ ਦਾ ਪਰਮਿਟ ਦੇਣ ਦੀ ਗੱਲ ਜਿਹੜੀ ਹੈ ਉਹ ਕੀਤੀ ਗਈ ਹੈ ਕੈਨੇਡਾ ਦੇ ਵਿਦੇਸ਼ ਮੰਤਰਾਲੇ ਦੇ ਵੱਲੋਂ। ਰਿਫਿਊਜੀਜ਼ ਜਾਂ ਇਮੀਗ੍ਰੈਂਟਸ ਦੇ ਮੁਤੱਲਕ ਜਿਹੜੇ ਮੰਤਰਾਲੇ ਕਾਰਜਸ਼ੀਲ ਨੇ ਉਹਨਾਂ ਦੇ ਵੱਲੋਂ ਇਹ ਪ੍ਰੋਗਰਾਮ ਉਲੀਕਿਆ ਗਿਆ। ਘੱਟੋ ਘੱਟ ਕੁਝ ਮਹੀਨਿਆਂ ਦਾ ਸਮਾਂ ਔਰ ਵੱਧੋ ਵੱਧ ਬਾਰਾਂ ਮਹੀਨੇ ਜਿਹੜੇ ਨੇ ਓਨੀ ਦੇਰ ਦਾ ਪਰਮਿਟ ਦੇਣ ਦਾ ਜਿਹੜਾ ਐਲਾਨ ਕੀਤਾ ਗਿਆ ਸੀਗਾ। ਔਰ ਹੁਣ ਕਿਹਾ ਜਾ ਰਿਹਾ ਕਿ ਇਸੇ ਆਸ ਦੇ ਚੱਲਦੇ ਅਮਰੀਕਾ ਦੇ ਵਿੱਚੋਂ ਕੁਝ ਲੋਕ ਜਿਹੜੇ ਗੈਰ ਦਸਤਾਵੇਜ਼ੀ ਦੱਸੇ ਜਾ ਰਹੇ ਨੇ ਉਹਨਾਂ ਵਾਸਤੇ ਇੱਕ ਆਸ ਬੱਝ ਗਈ ਹੈ, ਜਾਂ ਉਹਨਾਂ ਨੇ ਹੁਣ ਇੱਧਰ ਵੱਲ ਨੂੰ ਕੂਚ ਕਰਨ ਦਾ ਐਲਾਨ ਕਥਿਤ ਤੌਰ ਦੇ ਉੱਤੇ ਜਾਂ ਮਨ ਜਿਹੜਾ ਉਹ ਬਣਾ ਲਿਆ ਆ। ਇੱਥੇ ਇਹ ਸਮਝਣਾ ਜ਼ਰੂਰੀ ਹੈ ਕਿਉਂਕਿ ਕੈਨੇਡਾ ਦੇ ਵਿੱਚ ਜਦੋਂ ਸਥਿਤੀ ਐਵੇਂ ਦੀ ਹੋ ਗਈ ਸੀ, ਜਦੋਂ ਉੱਥੇ ਇਲੀਗਲ ਇਮੀਗ੍ਰੈਂਟਸ ਨੂੰ ਲੈ ਕੇ ਜਾਂ ਗੈਰ ਦਸਤਾਵੇਜ਼ੀ ਇਮੀਗ੍ਰੈਂਟਸ ਨੂੰ ਲੈ ਕੇ ਸਵਾਲ ਖੜ੍ਹੇ ਹੋਣ ਲੱਗ ਗਏ ਸੀ, ਤਾਂ ਬਹੁਤ ਸਾਰੇ ਲੋਕ ਜਾਂ ਨੌਜਵਾਨ ਰਿਪੋਰਟਸ ਦੇ ਆਧਾਰ ਦੇ ਉੱਤੇ ਅਮਰੀਕਾ ਵੱਲ ਨੂੰ ਆ ਗਏ ਸੀਗੇ। ਹੁਣ ਅਮਰੀਕਾ ਦੇ ਵਿੱਚ ਜਦੋਂ ਸਥਿਤੀ ਇੱਦਾਂ ਦੀ ਬਣੀ ਹੈ ਤੇ ਰਿਪੋਰਟਸ ਇਹ ਵੀ ਕਹਿ ਰਹੀਆਂ ਨੇ ਕਿ ਬਹੁਤ ਸਾਰੇ ਨੌਜਵਾਨ ਹੁਣ ਕੈਨੇਡਾ ਵੱਲ ਨੂੰ ਜਾਣਾ ਚਾਹੁੰਦੇ ਨੇ, ਕਿਉਂਕਿ ਕੈਨੇਡਾ ਕੁਝ ਮਹੀਨਿਆਂ ਦਾ ਜਿਹੜਾ ਇਹ ਪਰਮਿਟ ਦੇਣ ਨੂੰ ਤਿਆਰ ਹੈਗਾ ਆ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਕੀ ਇਹ ਰਾਹ ਪੰਜਾਬੀਆਂ ਵਾਸਤੇ ਜਾਂ ਉਹ ਜਿਹੜੇ ਸਾਰੇ ਗੈਰ ਦਸਤਾਵੇਜ਼ੀ ਇਮੀਗ੍ਰੈਂਟ ਸੀ, ਇਕੱਲੇ ਪੰਜਾਬੀ ਨਹੀਂ, ਕਿਉਂਕਿ ਭਾਰਤ ਦੇ ਵਿੱਚ ਹੀ ਬਹੁਤ ਸਾਰੇ ਸੂਬੇ ਜਿਹੜੇ ਗੈਰ ਪੰਜਾਬੀ ਸੂਬੇ ਉਹਨਾਂ ਦੇ ਵਿੱਚ ਵੀ ਵੱਧ ਤੌਰ ਦੇ ਉੱਤੇ ਗਿਣਤੀ ਸੀ ਇਮੀਗ੍ਰੈਂਟਸ ਦੀ ਜਿਹੜੇ ਗੈਰ ਦਸਤਾਵੇਜ਼ੀ ਸੀ। ਈਵਨ ਗੁਜਰਾਤ, ਹਰਿਆਣਾ, ਯੂਪੀ ਵਰਗੇ ਸੂਬੇ ਸੀ ਜਿਨ੍ਹਾਂ ਦੇ ਇਮੀਗ੍ਰੈਂਟਸ ਉੱਥੇ ਮੌਜੂਦ ਸੀ ਔਰ ਉਹਨਾਂ ਨੇ ਵੱਧ ਤੌਰ ਦੇ ਉੱਤੇ ਉੱਥੇ ਗੈਰ ਦਸਤਾਵੇਜ਼ੀ ਤਰੀਕੇ ਦੇ ਨਾਲ ਇਮੀਗ੍ਰੇਟ ਕੀਤਾ ਸੀ। ਹੁਣ ਇਹੀ ਸਵਾਲ ਖੜ੍ਹਾ ਹੋ ਰਿਹਾ ਕਿ ਇੱਕ ਨਵਾਂ ਰਾਹ ਅਖਤਿਆਰ ਕਰ ਲਿਆ ਗਿਆ ਜਾਂ ਉਸ ਰਾਹ ਦੇ ਬਾਰੇ ਵਿਚਾਰਿਆ ਜਾ ਰਿਹਾ, ਸੋਚਿਆ ਜਾ ਰਿਹਾ ਕਿ ਕੈਨੇਡਾ ਦੇ ਵਿੱਚ ਜਾਂ ਬਾਕੀ ਮੁਲਕਾਂ ਦੇ ਵਿੱਚ ਮਾਈਗ੍ਰੇਟ ਕਰ ਦਿੱਤਾ ਜਾਵੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਤਾਂ ਕਿ ਇੱਥੋਂ ਜਾਂ Deport ਹੋਣ ਤੋਂ ਬਚਿਆ ਜਾ ਸਕੇ। ਖੈਰ, ਵੇਖਣ ਵਾਲੀ ਗੱਲ ਆ ਕਿ ਆਉਂਦੇ ਸਮੇਂ ਦੇ ਵਿੱਚ ਇਹਨਾਂ ਵਿਅਕਤੀਆਂ ਵਾਸਤੇ, ਲੋਕਾਂ ਵਾਸਤੇ ਇਹ ਰਾਹ ਕਿੰਨਾ ਕੁ ਸੁਖਾਲਾ ਸਾਬਿਤ ਹੋਵੇਗਾ ਜਾਂ ਫਿਰ ਕੋਈ ਸੁੱਖ ਦਾ ਸਾਹ ਮਿਲੇਗਾ ਜਾਂ ਨਹੀਂ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.